SURE SHOT VISA, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਇੱਕ ਵੀ ਪੈਸਾ ਤੁਸੀਂ ਪਹਿਲਾਂ ਨਹੀਂ ਦੇਣਾ ਹੈਗਾ। ਤੁਹਾਨੂੰ 101% ਵੀਜ਼ਾ ਮਿਲੂਗਾ ਹੀ ਮਿਲੂਗਾ। ਮੇਰਾ ਤਾਂ ਵੀਜ਼ਾ ਆ ਗਿਆ, ਮੈਂ ਤਾਂ ਪਹੁੰਚ ਗਿਆ ਜੀ, ਮੈਂ ਤਾਂ ਉੱਥੇ ਫੋਨ ਲਾ ਦੇਵਾਂ ਕਿ ਮੇਰੇ ਵਾਸਤੇ ਹੁਣ ਵਧੀਆ ਜਿਹਾ ਕੋਈ ਰੂਮ ਦੇਖ ਲਓ, ਮੈਂ ਤਾਂ ਇੱਥੇ ਰਹਿਣਾ, ਮੇਰੇ ਵਾਸਤੇ ਕੰਮ ਦੇਖ ਲਓ, ਮੈਂ ਤਾਂ ਆਇਆ ਆਇਆ ਲਿਆ ਬਸ। ਬਾਰ-ਬਾਰ ਸ਼ੋਰਟ ਸ਼ਾਰਟ ਸ਼ਬਦ, ਬਾਰ-ਬਾਰ ਮੈਂ ਇਹ ਸ਼ਬਦ 100% ਗਰੰਟੀ, 100% ਗਰੰਟੀ, 200% ਗਰੰਟੀ, 15 ਦਿਨਾਂ ਵਿੱਚ ਵੀਜ਼ਾ ਤਾਂ ਕਹਿ ਰਿਹਾ ਕਿ ਸ਼ਾਇਦ ਸ਼ੋਰ ਸ਼ਾਟ ਵੀਜ਼ੇ ਦੀ ਕਹਾਣੀ ਤੁਸੀਂ ਅਕਸਰ ਹੀ YouTube ਤੇ, Instagram ਤੇ, Facebook ਤੇ, WhatsApp ਤੇ ਵੱਡੇ ਵੱਡੇ ਸਟੇਟਸ, ਵੱਡੀਆਂ ਵੱਡੀਆਂ ਸਟੋਰੀਆਂ, ਰੀਲਾਂ ਦੇ ਵਿੱਚ ਦੇਖਦੇ ਹੋਵੋਗੇ। Sure shot visa, visa sure shot, 101% visa, 200% visa, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ, ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਇੱਕ ਵੀ ਪੈਸਾ ਤੁਸੀਂ ਪਹਿਲਾਂ ਨਹੀਂ ਦੇਣਾ ਹੈਗਾ। ਤੁਹਾਨੂੰ 101% ਵੀਜ਼ਾ ਮਿਲੂਗਾ ਹੀ ਮਿਲੂਗਾ। ਲਿਆ ਦਾਂਗੇ ਵੀਜ਼ਾ, 15 ਦਿਨ ਦੇ ਵਿੱਚ ਵੀਜ਼ਾ, 20 ਦਿਨ ਦੇ ਵਿੱਚ ਵੀਜ਼ਾ, 100% ਵੀਜ਼ਾ, ਮਹੀਨੇ 'ਚ ਵੀਜ਼ਾ। ਇੱਕ ਵਾਰ ਤਾਂ ਤੁਹਾਨੂੰ ਜਹਾਜ਼ ਚੜ੍ਹਾ ਹੀ ਦਿੰਦੇ ਆ। ਇੱਕ ਵਾਰ ਤੁਸੀਂ ਸੋਚਦੇ ਹੋ ਕਿ ਮੈਂ ਤਾਂ ਪਹੁੰਚ ਗਿਆ ਜੀ ਕੈਨੇਡਾ, ਮੈਂ ਤਾਂ 15 ਦਿਨਾਂ ਨੂੰ ਆਪਦੀ ਟਿਕਟ ਕਰਾਵਾਂ ਤੇ ਮੈਂ ਤਾਂ ਪਹੁੰਚਾਂ, ਮੈਂ ਆਪਦੀ ਪੈਕਿੰਗ ਸ਼ੁਰੂ ਕਰਾਂ, ਮੈਂ ਆਪਦੀ ਟਿਕਟ ਕਰਾਵਾਂ। ਕਿਹੜਾ ਤੁਹਾਨੂੰ ਇਹੋ ਜਿਹਾ ਮਤਲਬ ਤੁਹਾਡਾ ਮਾਈਂਡ ਮੈਨੂਪਲੇਟ ਕਰ ਦਿੰਦੇ ਆ, ਤੁਹਾਨੂੰ ਗੱਲਾਂ ਚ ਲਾ ਲੈਂਦੇ ਆ ਕਿ ਸ਼ੋਰਟ ਸ਼ਾਟ ਵੀਜ਼ਾ ਵਾ। ਸੁਪਨੇ ਇਹੋ ਜਿਹੇ ਦਿਖਾ ਦੇਣਗੇ ਕਿ ਬਸ ਬੰਦਾ ਡਾਕੂਮੈਂਟ ਲਿਆਵੇ, ਪੈਸੇ ਲਿਆਵੇ, ਚਲੋ ਜੀ ਕਰੋ ਸਟਾਰਟ ਪ੍ਰੋਸੈਸ। ਇਹੋ ਜਿਹੇ ਸੁਪਨੇ ਦਿਖਾ ਦੇਣਗੇ, ਬੰਦਾ ਮੋਟੀਵੇਟ ਇੰਨਾ ਕਰ ਦੇਣਗੇ ਜਾਂ ਬੰਦੇ ਨੂੰ ਮੈਨੂਪਲੇਟ ਇੰਨਾ ਕਰ ਦੇਣਗੇ ਕਿ ਮੇਰਾ ਤਾਂ ਵੀਜ਼ਾ ਆ ਗਿਆ, ਮੈਂ ਤਾਂ ਪਹੁੰਚ ਗਿਆ ਜੀ, ਮੈਂ ਤਾਂ ਉੱਥੇ ਫੋਨ ਲਾ ਦੇਵਾਂ ਕਿ ਮੇਰੇ ਵਾਸਤੇ ਹੁਣ ਵਧੀਆ ਜਿਹਾ ਕੋਈ ਰੂਮ ਦੇਖ ਲਓ, ਮੈਂ ਤਾਂ ਇੱਥੇ ਰਹਿਣਾ, ਮੇਰੇ ਵਾਸਤੇ ਕੰਮ ਦੇਖ ਲਓ, ਮੈਂ ਤਾਂ ਆਇਆ ਆਇਆ ਲਿਆ ਬਸ, ਮੈਂ ਤਾਂ ਮਹੀਨੇ ਤੱਕ ਆਇਆ ਲਿਆ। ਇੱਕ ਸਟੋਰੀ, ਇਹ ਹਰ ਬੱਚੇ ਦੀ ਸਟੋਰੀ ਆ। ਲੱਖਾਂ ਬੱਚੇ ਪੰਜਾਬ ਦੇ ਵਿੱਚ ਇਸ ਗੱਲੋਂ ਪੀੜਤ ਨੇ ਜਿਨ੍ਹਾਂ ਨੇ ਆਪਦਾ ਸ਼ੋਰਟ ਸ਼ਾਟ ਵੀਜ਼ਾ ਅਪਲਾਈ ਕਰਵਾਇਆ ਕਿਸੇ ਬੰਦੇ ਤੋਂ, ਵੀਡੀਓ ਦੇਖ ਕੇ ਗਏ ਚਲੇ। ਜਿਹੜਾ ਬੰਦਾ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ ਵੀਡੀਓ ਦੇ ਵਿੱਚ, ਅੱਜ ਆਪਦੇ ਲੱਖਾਂ ਕਰੋੜਾਂ ਰੁਪਈਆ ਫਸਾ ਕੇ ਬੈਠੇ ਹੋਏ ਆ, ਪਛਤਾਉਂਦੇ ਆ, ਰੋਂਦੇ ਆ ਘਰੇ ਬੈਠੇ। ਪਤਾ ਕਿਉਂ? ਕਿਉਂਕਿ ਉਹਨਾਂ ਨੇ ਕਿਸੇ ਦੀ ਵੀਡੀਓ ਵੇਖੀ, ਜਿਹੜਾ ਬੰਦਾ ਇੱਕੋ ਗੱਲ ਕਹਿ ਰਿਹਾ ਸੀ ਸ਼ੋਰਟ ਸ਼ਾਟ, ਆਪ ਨਹੀਂ ਵੈਰੀਫਾਈ ਕੀਤਾ, ਆਪ ਸਿੱਖਣ ਦੀ ਲੋੜ ਨਹੀਂ ਸਮਝੀ ਹੈਗੀ। ਜਿਵੇਂ ਸਪੀਕਰ ਸਿੰਘ ULO ਸਾਰੀ ਟੀਮ ਕਰਦੇ ਆ, ਅਵੇਅਰ ਕਰਦੇ ਆ ਲੋਕਾਂ ਨੂੰ ਕਿ ਤੁਸੀਂ ਆਪਦੀ ਫਾਈਲ ਚੈੱਕ ਕਰ ਸਕਦੇ ਹੋ ਕਿਵੇਂ ਲੱਗਣੀ ਹੈ, ਕਿਵੇਂ ਨਹੀਂ ਲੱਗਣੀ ਹੈਗੀ। ਆਪ ਉਹਨਾਂ ਨੇ ਕੁਝ ਨਹੀਂ ਕੀਤਾ, ਡਾਕੂਮੈਂਟ ਚੱਕੇ, ਪੈਸੇ ਚੱਕੇ, ਏਜੰਟ ਨੂੰ ਦੇ ਤੇ, ਲਓ ਜੀ ਸਾਡਾ ਸ਼ੋਰਟ ਸ਼ਾਟ ਵੀਜ਼ਾ ਦੇ ਦਿਓ, ਅਸੀਂ ਤਾਂ ਵੀਜ਼ਾ ਲਵਾਉਣਾ ਹੀ ਲਵਾਉਣਾ, ਅਸੀਂ ਤਾਂ ਬਾਹਰ ਜਾਣਾ ਹੀ ਜਾਣਾ ਵਾ। ਫਿਰ ਫਸ ਜਾਂਦੇ ਹਾਂ ਆਪਾਂ। ਮੇਰੇ ਛੋਟੇ ਵੀਰ ਦੀ ਕਹਾਣੀ ਆ ਜਿਹਨੇ ਆਪਦਾ ਕੈਨੇਡਾ ਦਾ ਸ਼ੋਰਟ ਸ਼ਾਟ ਵੀਜ਼ਾ ਅਪਲਾਈ ਕੀਤਾ ਸੀਗਾ ਤੇ ਉਹਨੂੰ ਏਜੰਟ ਨੇ ਇਹੀ ਕਿਹਾ ਸੀਗਾ। ਮੈਂ ਤਾਂ ਇਹ ਵੀਡੀਓ ਨੂੰ ਬਾਰ-ਬਾਰ, ਬਾਰ-ਬਾਰ ਸ਼ੋਰਟ ਸ਼ਾਟ ਸ਼ਬਦ, ਬਾਰ-ਬਾਰ ਮੈਂ ਇਹ ਸ਼ਬਦ 100% ਗਰੰਟੀ, 100% ਗਰੰਟੀ, 200% ਗਰੰਟੀ, 15 ਦਿਨਾਂ ਵਿੱਚ ਵੀਜ਼ਾ ਤਾਂ ਕਹਿ ਰਿਹਾ ਕਿ ਸ਼ਾਇਦ ਹਲੇ ਵੀ ਕੁਛ ਨਹੀਂ ਵਿਗੜਿਆ, ਤੁਹਾਨੂੰ ਹਲੇ ਵੀ ਅਵੇਅਰਨੈਸ ਮਿਲ ਜਾਵੇ, ਹਲੇ ਵੀ ਤੁਹਾਨੂੰ ਪਤਾ ਲੱਗ ਸਕਦਾ ਵੀ ਨਹੀਂ ਯਾਰ, ULO ਵਾਲੇ ਸਹੀ ਬੋਲਦੇ ਆ, ਸ਼ੋਰਟ ਸ਼ਾਟ ਵੀਜ਼ਾ ਕੁਛ ਨਹੀਂ ਹੁੰਦਾ, ਐਵੇਂ ਫਸਣ ਦੀ ਲੋੜ ਨਹੀਂ ਹੈਗੀ। ਇਹ ਜਿਹੜੀ ਕਹਾਣੀ ਮੈਂ ਤੁਹਾਡੇ ਨਾਲ ਡਿਸਕਸ ਕਰਦਾ ਕਿ ਮੇਰਾ ਛੋਟਾ ਵੀਰ ਆ, ਉਹਨੇ ਆਪਦੀ ਕਹਾਣੀ ਦੱਸੀ ਮੈਨੂੰ ਕਿ ਸਰ ਮੈਂ ਆਪਦਾ ਵੀਜ਼ਾ ਅਪਲਾਈ ਕੀਤਾ ਸੀਗਾ ਕੈਨੇਡਾ ਦਾ ਤੇ ਉੱਥੇ ਮੈਨੂੰ ਏਜੰਟ ਨੇ ਇਹੀ ਗੱਲ ਕਹੀ ਸੀ ਵੀ ਇੰਨੇ ਪੈਸੇ ਲਊਂਗਾ ਵੀਜ਼ਾ ਆਉਣ ਤੋਂ ਬਾਅਦ, LMIA apply ਕਰ ਦਾਂਗੇ ਤੁਹਾਡਾ ਤੇ ਉਹਦੇ ਵਿੱਚ ਵਰਕ ਪਰਮਿਟ ਆ ਜਾਊਗਾ। 15 ਦਿਨਾਂ ਵਿੱਚ ਵੀਜ਼ਾ ਆ ਗਿਆ। ਬਾਅਦ 'ਚੋਂ ਜਦੋਂ ਵੀਜ਼ਾ ਆ ਗਿਆ, ਠੀਕ ਹੈ, ਨਾ ਉਹ ਵੈਰੀਫਾਈ ਕਰਾਵੇ, ਨਾ ਕੋਈ ਕਾਗਜ਼ ਦੇਵੇ, ਨਾ ਕੋਈ ਡਾਕੂਮੈਂਟ ਦੇਵੇ, ਨਾ ਕੋਈ ਸਿੰਪਲ ਇੱਕ ਈਮੇਲ ID ਵੀ ਨਹੀਂ ਦੇ ਰਿਹਾ ਉਹ ਬੰਦਾ।
ਤੁਸੀਂ ਮੇਰੇ ਤੋਂ ਫਾਈਲ ਲਵਾਈ, ਮੈਂ ਤੁਹਾਨੂੰ ਇੱਕ ਈਮੇਲ ਆਈਡੀ ਵੀ ਜਾਂ ਇੱਕ ਡਾਕੂਮੈਂਟ ਵੀ ਨਾ ਦੇਵਾਂ, ਕੋਈ ਕੰਟੈਕਟ ਨੰਬਰ ਵੀ ਨਾ ਦੇਵਾਂ, ਕੋਈ ਮਾੜੀ ਮੋਟੀ ਇਨਫੋਰਮੇਸ਼ਨ ਵੀ ਨਾ ਦੇਵਾਂ, ਫਿਰ ਤੁਸੀਂ ਕਿਵੇਂ ਵਿਸ਼ਵਾਸ ਕਰ ਲਓਗੇ ਕਿ ਤੁਹਾਡੀ ਫਾਈਲ ਲੱਗੀ ਹੈ ਜਾਂ ਤੁਹਾਡੀ ਫਾਈਲ ਨਹੀਂ ਲੱਗੀ, ਜਾਂ ਤੁਹਾਡਾ ਪ੍ਰੋਸੈਸ ਹੋਇਆ ਜਾਂ ਵੀਜ਼ਾ ਆਇਆ ਜਾਂ ਨਹੀਂ ਆਇਆ? ਸੇਮ ਹੀ ਕਹਾਣੀ ਛੋਟੇ ਵੀਰ ਦੀ ਸੀਗੀ। ਉਹਨੇ ਆਪਦੀ ਫਾਈਲ ਫਸਾ ਲਈ, ਏਜੰਟ ਨੇ ਪਤਾ ਨਹੀਂ ਕਿੱਥੋਂ ਵੀਜ਼ਾ ਕੱਢਿਆ, ਕੋਈ ਐਡਿਟ ਕੀਤਾ ਜਾਂ ਕੀ ਨਹੀਂ ਕੀਤਾ, ਵੀਜ਼ਾ ਆਇਆ ਕਿ ਨਹੀਂ ਆਇਆ। ਦੇਖੋ, ਕਿਵੇਂ ਮੰਨਾਂਗੇ ਵੀਜ਼ਾ ਆਇਆ? ਵੈਰੀਫਾਈ ਕਰਾਇਆ ਉਹਨੇ? ਉਹਨੇ ਕੋਈ ਸਬੂਤ ਦਿੱਤਾ ਵੀਜ਼ੇ ਦਾ? ਜਸਟ ਉਹ ਇੰਨੀ ਗੱਲ ਕਹਿ ਰਿਹਾ ਕਿ ਠੀਕ 3 ਦਿਨ ਬਾਅਦ ਪੈਸੇ ਲਵਾਂਗਾ ਮੈਂ, ਅੱਜ ਵੈਰੀਫਾਈ ਕਰ ਲਓ, 3 ਦਿਨ ਬਾਅਦ ਤੁਹਾਡੇ ਤੋਂ ਪੈਸੇ ਲਵਾਂਗਾ ਮੈਂ। ਕੋਈ ਵੈਰੀਫਾਈ ਨਹੀਂ, ਕੋਈ ਕੁਛ ਨਹੀਂ। ਟਾਈਮ ਹੀ, ਸਿਚੁਏਸ਼ਨ ਹੀ ਇਹੋ ਜਿਹੀ ਕ੍ਰੀਏਟ ਕਰ ਦਿੰਦੇ ਆ, ਅਰਜੈਂਸੀ ਇਹੋ ਜਿਹੀ ਕ੍ਰੀਏਟ ਕਰ ਦਿੰਦੇ ਆ ਕਿ ਬੱਚਾ ਬਸ ਪੈਸੇ ਸਾਨੂੰ ਦੇ ਹੀ ਦੇਵੇ, ਬੱਚਾ ਕੁਛ ਵੈਰੀਫਾਈ ਕਰੇ ਹੀ ਨਾ, ਬੱਚੇ ਕੋਲ ਵੈਰੀਫਾਈ ਕਰਨ ਨੂੰ ਟਾਈਮ ਹੀ ਨਾ ਹੋਵੇ, ਕੋਈ ਮੌਕਾ ਹੀ ਨਾ ਹੋਵੇ, ਕੋਈ ਸੋਰਸ ਹੀ ਨਾ ਹੋਵੇ। ਸਿਚੁਏਸ਼ਨ, ਅਰਜੈਂਸੀ ਇਹੋ ਜਿਹੀ ਕ੍ਰੀਏਟ ਕਰਦੇ ਆ ਕਿ ਬੱਚਾ 20 ਲੱਖ ਟੇਬਲ ਤੇ ਲਿਆ ਕੇ ਰੱਖ ਦੇਵੇ, ਸਾਡੇ ਪੈਸੇ ਆ ਜਾਣ, ਬੱਚਾ ਜਾਵੇ ਖੂਹ ਦੇ ਵਿੱਚ। ਬੜਾ ਦੁੱਖ ਹੁੰਦਾ ਜਦੋਂ ਬੱਚੇ ਇਹੋ ਜਿਹੀਆਂ ਗੱਲਾਂ ਸੁਣਾਉਂਦੇ ਆ, ਕਿਉਂਕਿ ਅਸੀਂ ਅੱਜ ਤੋਂ ਨਹੀਂ, ਪਿਛਲੇ 4-5 ਸਾਲ ਤੋਂ ਇਹ ਗੱਲਾਂ ਦੇ ਉੱਪਰ ਬੋਲ ਰਹੇ ਹਾਂ, ਅਵੇਅਰ ਕਰ ਰਹੇ ਹਾਂ ਲੋਕਾਂ ਨੂੰ ਕਿ ਇਹਨਾਂ ਚੱਕਰਾਂ ਦੇ ਵਿੱਚ ਨਾ ਫਸੋ, ਚੰਗੇ ਕੰਸਲਟੈਂਟ ਨੂੰ ਚੂਜ਼ ਕਰੋ, ਉਹਦਾ ਕੰਮ ਦੇਖੋ ਕੀ ਕਰਨ ਦਾ ਤਰੀਕਾ ਕੀ ਉਹਦੇ ਕੰਮ ਕਰਨ ਦਾ, ਉਹਦੇ ਰਿਜ਼ਲਟ ਕਿਹੋ ਜਿਹੇ ਨੇ, ਲੋਕ ਕਿਵੇਂ ਦੇ ਨੇ ਉਹਨੂੰ ਜਾਣਦੇ, ਉਹ ਕੀ ਬੋਲਦਾ, ਕੀ ਕਰਦਾ, ਸਾਰਾ ਕੁਝ ਸੇਮ ਹੀ ਹੁੰਦਾ ਨਾ। ਗੱਲਬਾਤ ਕਰੋ ਪਹਿਲਾਂ, ਆਪਦੇ ਪਰਿਵਾਰ ਨੂੰ ਨਾਲ ਲੈ ਕੇ ਜਾ ਕੇ, ਸੂਝਵਾਨ ਬੰਦੇ ਨੂੰ ਨਾਲ ਲੈ ਕੇ ਜਾ ਕੇ ਗੱਲਬਾਤ ਕਰੋ, ਡਿਸਕਸ ਕਰੋ, ਹਾਂ ਇੱਕ ਬੰਦਾ ਸੱਚ ਬੋਲ ਰਿਹਾ, ਸਹੀ ਬੋਲ ਰਿਹਾ, ਫਿਰ ਘਰੇ ਕੇ ਵੈਰੀਫਾਈ ਕਰੋ, ਫਿਰ ਫਾਈਲ ਸਟਾਰਟ ਕਰੋ। ਨਹੀਂ ਤਾਂ ਤੁਹਾਡੇ ਇਮੋਸ਼ਨ ਨਾਲ ਖੇਡਦੇ ਆ ਇਹੋ ਜਿਹੇ ਬੰਦੇ। ਅੱਜ ਹਰ ਇੱਕ ਬੰਦੇ ਦਾ ਇਮੋਸ਼ਨ ਬਣਿਆ ਹੋਇਆ ਕਿ ਮੈਂ ਬਾਹਰ ਜਾਣਾ ਵਾ, ਮੇਰੇ ਚਾਚੇ ਦਾ ਮੁੰਡਾ ਬਾਹਰ ਗਿਆ ਚਲਾ, ਤਾਏ ਦਾ ਮੁੰਡਾ ਗਿਆ ਚਲਾ, ਰਿਸ਼ਤੇਦਾਰ ਗਿਆ ਚਲੇ, ਯਾਰ ਬੇਲੀ ਗਿਆ ਚਲੇ, ਮੈਂ ਵੀ ਬਾਹਰ ਜਾਣਾ, ਮੈਂ ਵੀ ਬਾਹਰ ਜਾਣਾ, ਮੈਂ ਵੀ ਬਾਹਰ ਜਾਣਾ, ਇੱਥੇ ਕੁਛ ਹੈ ਨਹੀਂ। ਇਸ ਦੌੜ ਦੇ ਵਿੱਚ ਆਪਣਾ ਇਮੋਸ਼ਨ ਬਣ ਗਿਆ, ਆਪਾਂ ਜੁੜ ਗਏ ਹਾਂ। ਅੱਜ ਜੇ ਕਿਸੇ ਦਾ ਵੀਜ਼ਾ ਨਹੀਂ ਨਾ ਆਉਂਦਾ ਤਾਂ ਲੋਕ ਰੋਂਦੇ ਆ, ਲੋਕਾਂ ਨੂੰ ਲੱਗਦਾ ਵੀ ਸਾਡੀ ਪਤਾ ਨਹੀਂ ਕਿੰਨੀ ਕੁ ਮਿਹਨਤ ਖਰਾਬ ਹੋ ਗਈ ਜਦੋਂ ਅੱਜ ਕਿਸੇ ਦਾ ਵੀਜ਼ਾ ਨਾ ਆਵੇ। ਤਾਂ ਇਹੋ ਜਿਹੇ ਚੱਕਰਾਂ 'ਚ ਫਸਣ ਦੀ ਲੋੜ ਨਹੀਂ ਹੈਗੀ। ਸ਼ੋਰਟ ਸ਼ੁੱਟ ਨਾਮ ਦਾ ਕੁਛ ਵੀ ਨਹੀਂ ਹੈਗਾ। ਸਾਰਾ ਪ੍ਰੋਸੈਸ ਐਮਬੈਸੀ ਨੇ ਕਰਨਾ ਤੇ ਐਮਬੈਸੀ ਲੀਗਲ ਡਾਕੂਮੈਂਟਸ ਤੋਂ ਬਿਨਾਂ ਕਦੇ ਕੁਛ ਨਹੀਂ ਕਰਦੀ। ਤੁਹਾਨੂੰ ਕਦੇ ਵੀਜ਼ਾ ਨਹੀਂ ਮਿਲਣਾ ਹੈਗਾ। ਇਕੱਲੇ ਪਾਸਪੋਰਟ ਦੇ ਸਿਰ ਤੇ ਤੁਸੀਂ ਫਾਈਲ ਫੜਾ ਦਿੰਦੇ ਹੋ ਕਿਸੇ ਨੂੰ, ਤੁਹਾਨੂੰ ਕੋਈ ਕਹਿ ਦਿੰਦਾ ਕਿ ਇਕੱਲਾ ਪਾਸਪੋਰਟ ਦੇ ਦਿਓ ਜੀ, ਬਸ ਬਾਕੀ ਸਾਰਾ ਕੰਮ ਮੈਂ ਆਪੇ ਕਰ ਦਾਂਗਾ, ਸਾਰਾ ਡਾਕੂਮੈਂਟ ਰੈਡੀ ਕਰ ਦਾਂਗਾ A to Z। ਇਹੋ ਜਿਹਾ ਕੁਛ ਵੀ ਨਹੀਂ ਹੁੰਦਾ। ਸਿਰਫ ਲੋਕਾਂ ਨੂੰ ਫਸਾਉਣ ਵਾਸਤੇ ਗੱਲਾਂ ਕਹੀਆਂ ਜਾਂਦੀਆਂ ਨੇ, ਕਿਉਂਕਿ ਆਪਾਂ ਨੂੰ ਵੀ ਪਤਾ, ਆਪਾਂ ਮਾਤੜ ਬੰਦੇ ਘਰਾਂ 'ਚ ਬੈਠੇ ਹਾਂ, ਜ਼ਿਮੀਂਦਾਰ ਬੰਦੇ ਹਾਂ, ਆਪਣੇ ਕੋਲ ਪਾਸਪੋਰਟ ਹੀ ਹੁੰਦਾ, ਹੋਰ ਤਾਂ ਕੁਛ ਹੁੰਦਾ ਹੀ ਨਹੀਂ ਆਪਣੇ ਕੋਲ। ਬਾਹਰ ਜਾਣਾ ਆਈਲੈਟਸ ਪੀਟੀਈ ਕੁਛ ਨਹੀਂ ਹੁੰਦਾ, ਉਹੋ ਜਿਹੇ ਡਾਕੂਮੈਂਟ ਵੀ ਨਹੀਂ ਹੁੰਦੇ ਹੈਗੇ। ਤਾਂ ਉਹ ਬੰਦੇ ਇਹੋ ਜਿਹੀਆਂ ਸਕੀਮਾਂ ਖੇਡਦੇ ਆ ਕਿ ਇਹਨਾਂ ਬੰਦੇ ਕੋਲ ਇਕੱਲਾ ਪਾਸਪੋਰਟ ਹੀ ਹੈ, ਪੈਸਾ ਹੈਗਾ, ਲਿਆਓ, ਇਕੱਲਾ ਪਾਸਪੋਰਟ ਹੀ ਲਿਆਓ, ਕੋਈ ਨਹੀਂ ਭੇਜ ਦਾਂਗੇ। ਫਿਰ 100 100 100, 400 400, 500 500 ਫਾਈਲਾਂ ਇਕੱਠੀਆਂ ਚੱਕ ਲੈਂਦੇ, ਇਕੱਠੀਆਂ ਲਾ ਦਿੰਦੇ ਆ, ਬਸ ਮਸ਼ਹੂਰੀਆਂ ਕਰਦੇ ਆ ਵੱਡੀਆਂ ਵੱਡੀਆਂ। ਤਾਂ ਫਸਾਉਂਦੇ ਕਿੰਨੇ ਹੋ ਤੁਹਾਨੂੰ, ਪੈਸਾ ਕਿੰਨਾ ਦਾ ਖਰਾਬ ਹੁੰਦਾ ਤੁਹਾਡਾ, ਸਮਾਂ ਕਿੰਨਾ ਦਾ ਖਰਾਬ ਹੁੰਦਾ ਤੁਹਾਡਾ, ਪਰੇਸ਼ਾਨੀਆਂ ਆਪਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ, ਆਪਣੇ ਪਰਿਵਾਰ ਬਾਅਦ 'ਚ ਤੰਗ ਹੋ ਜਾਂਦੇ ਆ ਪਿੱਛੇ। ਤਾਂ ਮੇਰੀ ਇਹ ਵੀਡੀਓ ਉਹਨਾਂ ਸਾਰਿਆਂ ਨੂੰ ਸ਼ੇਅਰ ਕਰ ਦਿਓ ਜਿਨ੍ਹਾਂ ਜਿਨ੍ਹਾਂ ਨੇ ਤਾਂ ਸ਼ੋਰਟ ਸ਼ੋਰਟ ਵੀਜ਼ਾ ਅਪਲਾਈ ਕੀਤਾ ਹੋਇਆ ਜਾਂ ਕਰਨ ਬਾਰੇ ਸੋਚਦੇ ਆ। ਨਾ ਕਰੋ, ਜੇ ਕੀਤਾ ਤਾਂ ਵਿਡਰਾਅ ਕਰਾ ਲਓ, ਕੁਛ ਵੀ ਨਹੀਂ ਹੈਗਾ ਇਹੋ ਜਿਹਾ। ਬਹੁਤ ਬਹੁਤ ਧੰਨਵਾਦ।